ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ।
ਆਪਾਂ ਚੱਲੇ ਹਾਂ ਅੱਜ ਫੇਰ ਇੱਕ ਨਵੇਂ ਟੂਰ ਤੇ। ਅੱਜ ਆਪਾਂ ਇੱਕ ਨਵੀਂ ਕੰਟਰੀ ਚੱਲਾਂਗੇ ਤੇ ਦੇਖਾਂਗੇ ਉਹਨੂੰ। ਹੁਣ ਉੱਧਰ ਨੂੰ ਹੀ ਚੱਲੇ ਹਾਂ। ਆਪਣੇ ਸਾਹਮਣੇ ਆਹ ਦ੍ਰਿਸ਼ ਬਣਦਾ, ਇੱਧਰ ਜਾਂਦੀ ਹੈ Zurich ਲੇਕ, ਇਹ ਆਪਣੇ ਇੱਧਰਲੀ ਸਾਈਡ। ਤੇ ਆਹ ਇੱਧਰ ਟਾਈਮ ਵੀ ਦੇਖੋ ਕਿੱਡਾ ਵੱਡਾ, 1732 ਦਾ। ਆਹ ਦੇਖ, ਪਤਾ ਨੀ ਕੀ ਚਰਚ ਹੈ, ਕੀ ਹੈ ਇਹ। ਇਹ ਖੈਰ ਆਪਾਂ ਉੱਥੇ ਹੀ ਆ ਗਏ ਜਿਹੜਾ ਇੱਕ ਦਿਨ ਆਪਾਂ ਉਹ ਦੇਖਦੇ ਘੋੜੇ ਵਾਲਾ ਬੰਦਾ ਆ। ਹਾਂ, ਇੱਥੇ ਤੇ ਇੱਧਰ ਝੰਡਾ ਲਹਿਰਾਈ ਜਾਂਦਾ Switzerland ਦਾ। ਤੇ ਇੱਧਰ ਇੱਕ ਹੋਰ ਆ ਇਹ ਕੋਈ। ਤੇ ਆਹ ਬਿਲਡਿੰਗ, ਚੱਲਦੇ ਹਾਂ ਆਪਾਂ ਉੱਧਰ ਨੂੰ, ਦੇਖਦੇ ਹਾਂ ਨਾਲੇ ਆਪਣਾ ਟੂਰ। ਹਜੇ ਤਾਂ ਪਏ ਨੇ 2 ਘੰਟੇ, 2.5 ਘੰਟੇ ਪਏ ਨੇ ਹਜੇ ਜਾਣ 'ਚ, ਬਸ ਆਪਣਾ ਟੂਰ ਸਟਾਰਟ ਹੋਣ ਨੂੰ। ਨਵੀਂ ਕੰਟਰੀ ਚੱਲਾਂਗੇ ਇੱਕ ਆਪਾਂ ਅੱਜ, ਦੋ ਤਿੰਨ ਥਾਵਾਂ ਤੇ ਜਾਵਾਂਗੇ ਉੱਥੋਂ ਤੇ ਦੇਖਦੇ ਹਾਂ ਫਿਰ। ਚਲੋ ਫਿਰ ਚੱਲੀਏ। ਆਹ ਦੇਖੋ ਵੀ ਸਵੈਟਰ, ਇਹਦੇ Switzerland ਦੇ ਰੰਗ। ਇਹ ਕੀ ਹਿਸਾਬ ਕਿਤਾਬ ਆ? ਕਿਵੇਂ ਜਾਂਦਾ ਹੈ ਪਾਣੀ ਉਹਦੇ ਵਿੱਚ ਆਉਂਦਾ। ਉਹ ਆਸੇ ਪਾਸੇ ਬਿਲਡਿੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਪੁਰਾਣੀਆਂ ਲੱਗਦੀਆਂ। ਤੇ morning ਆ ਜੀ 26 ਤਰੀਕ ਦੀ। ਖੁੱਲ੍ਹੀ ਥਾਂ ਇੱਥੇ ਥੋੜ੍ਹੀ ਜਿਹੀ। ਇੱਥੇ ਇਹਨਾਂ ਨੇ ਦੁਕਾਨਾਂ ਲੱਗੀਆਂ ਹੋਈਆਂ ਨੇ ਸਵੇਰੇ ਸਵੇਰੇ, ਜਿਹੜੀਆਂ ਆਪਾਂ ਇੱਥੇ ਦੇਖੀ ਜਾਂਦੇ ਹਾਂ, ਜਿਹੜੀਆਂ ਆਪਣੇ ਨਾਲ ਆ ਸਾਹਮਣੇ ਦਿਖੀ ਜਾਂਦੇ ਨੇ। ਸਬਜ਼ੀ ਮੰਡੀ ਜੀ, ਸਾਰੇ ਤਰ੍ਹਾਂ ਦਾ। ਇਹਦੇ ਕੋਲ ਹੀ ਆ ਟਾਵਰ ਜਿਹਦੇ ਕੋਲ। ਔਰ ਟਾਈਮ 8:45 ਹੋ ਗਏ, ਘੰਟੀਆਂ ਖੜਕ ਗਈਆਂ। ਆਪਣੇ ਮਗਰ ਦੇਖੋ ਕਿੰਨਾ ਸੋਹਣਾ। ਚਾਰ ਚੁਫੇਰੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਇਹ ਆਪਣੇ ਪਿਛਲੇ ਪਾਸੇ ਜਿਹੜਾ ਦਿਖਾਈ ਦਿੰਦੇ ਆ ਨਾ, ਇਹ Zurich ਦੀਆਂ ਬਿਲਡਿੰਗਾਂ ਨੇ। ਇੱਥੇ ਜਿਹੜੇ ਅਪਾਰਟਮੈਂਟਾਂ, ਘਰ ਵਗੈਰਾ ਨੇ ਤੇ ਆਹ ਚਰਚ ਵਗੈਰਾ ਜਿਹੜੀ ਬਣੀ ਹੋਈ ਹੈ ਪੂਰੀ। ਤੇ ਇੱਥੇ ਆਹ ਮੰਡੀ ਜਿਹੀ ਲੱਗੀ ਹੋਈ ਹੈ, ਜਿੱਥੇ ਖੁੱਲ੍ਹੀ ਥਾਂ ਹੈ, ਉੱਥੇ ਲੱਗੀ ਹੋਈ ਹੈ ਮੰਡੀ ਇਹ ਪੁਰਾਣੀ।
ਇੱਧਰੋਂ ਆਏ ਹਾਂ ਆਪਾਂ, ਜਿੱਧਰ ਸਾਈਕਲ ਜਾਂਦਾ, ਤੇ ਵੈਸੇ ਹੀ ਗੇੜੇ ਕੱਢਦੇ ਫਿਰਦੇ ਹਾਂ, ਹਜੇ ਆਪਣਾ ਟਾਈਮ ਹੈਗਾ ਟੂਰ 'ਚ ਤਾਂ ਕਰਕੇ। ਤੇ ਇੱਧਰ ਦੇਖੋ ਕਿੰਨੀ ਸੋਹਣੀ ਸਟਰੀਟ ਆ, ਇਹਦੇ 'ਚ ਉਹ ਉੱਤੇ ਤੋਪ ਰੱਖੀ ਹੋਈ ਆ ਉਹਦੇ। ਆਹ ਦੇਖੋ, ਹੈ ਨਾ ਗੱਲਬਾਤ, ਘੈਂਟ ਕੰਮ ਕੀਤਾ ਹੋਇਆ। ਇੱਧਰਲੀ ਸਾਈਡ ਫੋਟੋ ਕਾਲੀ ਆਉਂਦੀ ਹੈ ਨਾ ਇੱਧਰੋਂ ਪਾਸੇ।
ਬੱਸ ਜੀ ਇੱਧਰ ਵੀ ਤੁਰੀ ਫਿਰਦੀ ਆ। ਦੇਖਦੇ ਹਾਂ ਆਪਾਂ ਜਾ ਕੇ। ਆਪਾਂ ਨੇ ਮਨੀ ਐਕਸਚੇਂਜ ਵਾਲਾ ਲੱਭਣਾ ਪਹਿਲਾਂ ਤਾਂ। ਆਹ ਤਾਂ ਮੈਨੂੰ ਇੰਡੀਅਨ ਲੱਗਦਾ ਕੋਈ ਹੈ। ਆਪਣੇ ਮਗਰ ਜਾਂਦੀ ਇੱਕ। ਇਹ ਐਂ ਤੁਰੀਆਂ ਫਿਰਦੀਆਂ ਨੇ। ਆਹ ਇੱਧਰ ਦੂਜੀ ਇੱਧਰ ਨੂੰ ਚਲੀ ਗਈ ਉਲਟ ਸਾਈਡ। ਇੱਥੇ ਚੱਲੀ ਜਾਂਦੀ। ਬਿਲਡਿੰਗਾਂ ਕਿੱਡੀਆਂ ਕਿੱਡੀਆਂ। ਹਾਂ, ਇੱਧਰ ਵੀ ਚੱਲ ਵੜਦੇ ਆਪਾਂ। ਉੱਥੇ ਪਤਾ ਨਹੀਂ ਕੀ ਬਣਾਇਆ। ਦੇਖੀਏ, ਫਿਰ ਦੇਖ ਆਉਂਦੇ ਕੀ ਹਿਸਾਬ ਕਿਤਾਬ। ਦੇਖ ਲਓ, ਆਹ ਇੱਕ ਹੋਰ ਆ ਗਈ ਇੱਧਰ, ਤੀਜੇ ਪਾਸੇ ਨੂੰ ਜਾਣ ਵਾਲੀ ਸਟੇਸ਼ਨ। ਇੱਕ ਹੋਰ ਆਉਂਦੀ ਆ, ਕਮਾਲ ਹੀ ਕੀਤੀ ਹੋਈ ਆ। ਆਹ ਤਾਂ ਲੰਘ ਗਿਆ। ਇੱਕ ਇੱਧਰ ਖੜ੍ਹੀ ਆ, ਇੱਕ ਉਹ ਆਉਂਦੀ ਆ। ਦੇਖੋ ਵੀ ਕਿੰਨੀਆਂ ਇਹਨਾਂ ਦਾ ਕਿੰਨਾ ਉਹ ਆ ਕੰਮ ਆ ਇੱਥੇ, ਡਿਪੈਂਡ ਨੇ ਇਹਦੇ ਤੇ ਲੋਕ, ਵਿੱਚ ਹੀ ਲੋਕ ਤੁਰੇ ਫਿਰਦੇ ਇਹਨਾਂ ਦੇ ਉੱਤੇ। ਆਹ ਦੇਖ, ਆਹ ਸਾਈਕਲ ਵਾਲਾ ਆ ਗਿਆ ਇੱਥੇ, ਮੂਹਰੇ ਗੱਡੀ ਆਉਂਦੀ ਆ। ਡਰਾਈਵਰ ਆ ਇਹਦੇ 'ਚ।
ਜੇ ਕੈਨੇਡਾ ਨਾਲ ਆਪਾਂ ਕੰਪੈਰੀਜ਼ਨ ਕਰੀਏ ਤਾਂ ਕੈਨੇਡਾ ਇਹ ਚੀਜ਼ ਦੇ ਵਿੱਚ ਇਹਨਾਂ ਨਾਲੋਂ ਬਹੁਤ ਜ਼ਿਆਦਾ ਪਿੱਛੇ, ਬਹੁਤ ਜ਼ਿਆਦਾ।
ਚਲੋ ਦੇਖਦੇ ਹਾਂ ਆਪਾਂ। ਆਹ ਦੋ ਆ ਗਈਆਂ ਹੁਣ ਇੱਧਰ। ਸਾਈਡ ਦੇਖੋ ਕਿੱਡੀ ਵੱਡੀ ਆ। ਆਹ ਉੱਤੇ ਜਾਲ ਦੇਖੋ ਵਿਛਿਆ ਹੋਇਆ। ਟ੍ਰੇਨਾਂ ਜਿਹੀਆਂ ਤਾਂ ਆਈ ਜਾਂਦੀਆਂ। ਆਹ ਇਕੱਲੀ ਫਿਰਦੀ ਆ, ਨਹੀਂ ਦੋ, ਤਿੰਨ, ਚਾਰ, ਵੱਡੀ ਹੋਈ ਆ ਉਹ। ਆਹ ਇਹਨਾਂ ਦੀ Switzerland ਦੀ post ਆਫਿਸ ਦਾ ਉਹ ਆ, ਜੋ ਵੀ ਹੁੰਦਾ, ਡੱਬੇ ਜਿਹੇ ਰੱਖੇ ਹੋਏ ਆ। ਲੈ, ਆਹ ਤਾਂ ਪੂਰਾ ਜੰਕਸ਼ਨ ਬਣਿਆ ਫਿਰਦਾ ਇੱਥੇ ਤਾਂ। ਗੱਡੀ ਇੱਕ ਆਵੇ, ਇੱਕ ਜਾਵੇ। ਆਪਾਂ ਜਾਣਾ ਇੱਧਰਲੀ ਸਾਈਡ ਨੂੰ ਹੈ ਸ਼ਾਇਦ, ਦੇਖਦੇ ਹਾਂ, ਇੱਧਰ ਨੂੰ ਨਿਕਲਦੇ ਹਾਂ। ਦੇਖ ਲਓ ਕੀ ਬਣਿਆ ਹੋਇਆ, ਇਹ ਪਤਾ ਨਹੀਂ ਕਿਉਂ ਬਣਾਇਆ।
ਇੱਧਰ ਤੋਂ ਰੈਸਟੋਰੈਂਟ ਬਣਾਇਆ, ਊਈਂ ਬਣਾਏ ਵੇ ਆ, ਇੱਥੇ ਬੈਠ ਵੀ ਜਾਂਦੇ ਹੋਣੇ ਲੋਕ ਬੈਠਣ ਬੂਠਣ ਨੂੰ। ਇੱਧਰਲੀ ਸਾਈਡ ਤੇ ਉਹ ਕਿੰਨਾ ਸੋਹਣੀ ਲੱਗਦੀ ਆ ਸਟੇਚੂ। ਚਲੋ ਆਪਾਂ ਤਾਂ ਇੱਧਰ ਨੂੰ ਜਾਣਾ ਕਰ, ਚੱਲੀਏ ਆਪਾਂ ਤਾਂ ਬਲਕਿ ਇੱਧਰ ਨੂੰ ਨਿਕਲੀਏ ਅੱਗੇ ਨੂੰ। ਆਹ ਟ੍ਰੇਨਾਂ ਤਾਂ ਬਾਹਲੀਆਂ ਨੇ, ਆਹ ਇਹੋ ਜਿਹੀਆਂ ਬੇਹਿਸਾਬੀਆਂ ਹੀ ਨੇ। ਆਹ ਮੂਰਤੀਆਂ ਪਤਾ ਨਹੀਂ ਕਾਹਦੇ ਵਾਸਤੇ ਬਣਾਈਆਂ ਨੇ। ਇੱਥੇ ਘੜੀਆਂ ਸੇਲ 'ਤੇ ਲੱਗੀਆਂ ਹੋਈਆਂ ਨੇ, 70% ਆਫ ਵੀ ਨੇ ਵਿੱਚ, ਪਰ 70% ਆਫ ਹੋਣ ਦੇ ਬਾਵਜੂਦ ਵੀ ਆਪਾਂ ਲੈ ਨਹੀਂ ਸਕਦੇ ਕਿਉਂਕਿ ਬਹੁਤ ਜ਼ਿਆਦਾ ਮਹਿੰਗੀਆਂ ਨੇ ਘੜੀਆਂ। ਵੈਸੇ ਸੋਹਣੀਆਂ ਨੇ ਉਹ। ਆਹ ਘੜੀ ਕਿੰਨੀ ਘੈਂਟ ਆ, ਇਹ 30% ਆਫ ਆ। ਹਾਂ, ਕਿੰਨੀ ਸੋਹਣੀ ਘੜੀ ਹੈ। ਹੋਰ ਆਹ ਸੀਗੀਆਂ, ਨਿਰੀਆਂ ਹੀ ਨੇ, ਬਹੁਤ ਸੋਹਣੀਆਂ ਨੇ ਘੜੀਆਂ। ਆਹ ਸੀ 50%, ਆਹ ਸੀਗੀਆਂ 70%, ਆਹ ਸੀ ਕੁਛ। ਸਭ ਤੋਂ ਸੋਹਣੀ ਘੜੀ ਇੱਥੇ ਸੀ ਇੱਕ, ਇਹ ਆਹ ਸੀ। ਆਹ ਘੜੀ ਬਹੁਤ ਸੋਹਣੀ ਹੈ, ਬਲੂ। ਆਹ ਦੇਖ ਕਿੰਨੀ ਘੈਂਟ ਆ, ਦੇਖਿਆ ਕਿੰਨੀ ਸੋਹਣੀ ਘੜੀ ਹੈ। ਬਾਕੀ ਵੱਡੀਆਂ ਵੱਡੀਆਂ ਘੜੀਆਂ ਦਿਖਾਈਏ। ਆਹ ਦੇਖ, ਇਹ 20% ਆਫ ਨੇ ਸਾਰੀਆਂ। ਆਹ ਨਾ 20%। ਆਹ ਸੀ ਕੁਛ ਹੋਰ। ਕਿੰਨੀਆਂ ਤਰ੍ਹਾਂ ਦੀਆਂ ਘੜੀਆਂ ਨੇ ਵੀ। ਘੜੀਆਂ ਬਹੁਤ ਨੇ ਇੱਥੇ, ਦੁਕਾਨਾਂ ਘੜੀਆਂ ਦੀਆਂ। ਇੰਨੀਆਂ ਦੁਕਾਨਾਂ ਨਹੀਂ ਦੇਖੀਆਂ ਕਦੇ ਮੈਂ ਜਿੰਨੀਆਂ ਇੱਥੇ ਨੇ, ਪਰ ਮਹਿੰਗੀਆਂ ਵੀ ਨਹੀਂ ਦੇਖੀਆਂ ਇੰਨੀਆਂ ਮੈਂ ਜਿੰਨੀਆਂ ਇੱਥੇ ਨੇ। ਦੋਨਾਂ ਹੀ ਗੱਲਾਂ ਨੇ, ਮਹਿੰਗੀਆਂ ਵੀ ਤੇ ਜ਼ਿਆਦਾ ਵੀ, ਦੋਨੇ ਗੱਲਾਂ। ਆਹ ਇੱਕ ਮੂਰਤੀ ਵਾਲਾ ਚੌਂਕ ਹੋਰ ਆ ਗਿਆ, ਨਿੱਕਾ ਜਿਹਾ। ਇਹਦੇ ਆਸੇ ਪਾਸੇ ਤੁਰੇ ਫਿਰਦੇ ਆਪਾਂ। ਆਹ ਸੀ ਉੱਪਰ, ਆਹ ਫੈਸਟੀਵਲ ਜਿਹੜਾ ਕੱਲ੍ਹ ਹੋ ਗਿਆ।
ਦਰਖਤ ਵੀ ਆ ਜਾਂਦੀ ਆ train. ਟ੍ਰੇਨਾਂ ਤਾਂ ਬਾਹਲੀਆਂ ਨੇ, ਬਾਹਲੀਆਂ ਜ਼ਿਆਦਾ ਟ੍ਰੇਨਾਂ। ਆਪਾਂ ਪਹਿਲਾਂ ਟੂਰ ਵਾਲਿਆਂ ਕੋਲੇ ਜਾਵਾਂਗੇ, ਉਹਨਾਂ ਨੂੰ ਪਤਾ ਪਤਾ ਲੈ ਕੇ ਉਹਨਾਂ ਤੋਂ ਫੇਰ ਆਪਾਂ ਜਾਵਾਂਗੇ ਮਨੀ ਐਕਸਚੇਂਜ ਵਾਲਿਆਂ ਵੱਲ, ਕਿਉਂਕਿ ਹਜੇ ਪਏ ਨੇ 2 ਘੰਟੇ ਟੂਰ ਵਾਲਿਆਂ ਦੇ, ਤਾਂ ਉੱਧਰ ਨੂੰ ਗੇੜਾ ਗੂੜੇ ਕੱਢ ਲਾਂਗੇ ਆਪਾਂ ਇੰਨਾ ਚਿਰ। ਚਲੋ ਆ ਜਾਓ ਫਿਰ, ਦੇਖੀ ਚਲੋ Zurich city ਕਿਹੋ ਜਿਹੀ ਹੈ। ਗ੍ਰੀਨ ਬੱਤੀ ਆ, ਗ੍ਰੀਨ ਬੱਤੀ, ਨਿਕਲ ਜਾਓ, ਇੱਥੇ ਖੜ੍ਹ ਜਾਓ ਆ ਕੇ। ਇੱਧਰ ਕਿੰਨਾ ਘੈਂਟ ਆ। ਘੜੀਆਂ ਦੇਖ ਲਓ, ਲੈ ਹੋਰ ਬਾਹਲੀਆਂ ਮਹਿੰਗੀਆਂ, 10,000 ਦੀ, 6,000 ਦੀ, 5,000 ਦੀ। ਇਹਨੂੰ ਲੈਂਦਾ ਕੌਣ ਆ? 2600, 3700, ਬੱਲੇ ਬੱਲੇ ਬੱਲੇ, 1500, 1990, 1750, 1200, ਜਿਹੜੀਆਂ ਸਸਤੀਆਂ ਹੋਣ। ਆਹ ਲੈ ਰੈਡੋ ਦੀਆਂ ਪਈਆਂ ਨੇ, ਰਾਡੋ ਦੀ ਘੜੀ 3250, ਲੈ 8650, ਘੜੀ ਕੋਈ ਸਸਤੀ ਨਹੀਂ। ਬੱਲੇ ਬੱਲੇ, ਉੱਧਰ ਕੈਨੇਡਾ ਦੀਆਂ ਤਾਂ 10,000 ਦੀਆਂ ਘੜੀਆਂ ਨੇ ਇੱਥੇ। ਕੰਮ ਚੱਕਿਆ ਪਿਆ, ਵਿੱਤੋਂ ਬਾਹਰ ਵਾਲਾ ਕੰਮ ਆ ਕਹਿੰਦੇ। ਇੰਨੀਆਂ ਮਹਿੰਗੀਆਂ ਘੜੀਆਂ, 14,000 ਦੀ ਘੜੀ ਲੈ, ਉਹ ਨੰਬਰਾਂ ਜਿਹੀਆਂ ਵਾਲੀ। ਕੰਮ ਜ਼ਿਆਦਾ ਚੱਕਿਆ ਹੋਇਆ। ਇੱਧਰ ਇੱਕ ਬੁੱਤ ਲੱਗਿਆ ਹੋਇਆ, ਉੱਥੇ ਦੇਖ ਕੇ ਆਈਏ ਉਹਨੂੰ। ਇੱਧਰ ਨੂੰ ਕ੍ਰਾਸ ਕਰਨਾ ਪੈਣਾ ਵਾ, ਘਰ ਜਾਂਦੇ ਹਾਂ। ਆਹ ਇੱਕ ਹੋਰ train ਆ ਗਈ, ਇੱਕ ਉੱਧਰੋਂ ਆਉਂਦੀ ਆ। ਲੈ ਕ੍ਰਾਸ ਤਾਂ ਕਰਕੇ ਆਪਾਂ ਇੱਕ ਵਾਰੀ ਉਹ ਫੋਟੋ ਉਹਦੀ ਨਾ ਕਰਕੇ ਹੁਣ ਕੌਣ ਆ ਉਹ? ਹਾਂ, ਇਹਨੂੰ ਕੋਲੋਂ ਕਰਕੇ ਦਿਖਾ ਦਾਂਗੇ ਆਪਾਂ। ਆਹ ਦੇਖੋ, ਆਹ ਇਹਦੀ ਗੱਲ ਕਰਦੇ, ਆਇਆ ਬੁੱਤ ਦੀ ਗੱਲ ਕਰਦੇ। ਆਹ ਇਹਦਾ ਲਿਖਿਆ ਹੋਇਆ ਕੌਣ ਆ, ਹੁਣ ਆਪਾਂ ਨੂੰ ਨਹੀਂ ਪਤਾ, ਖਾਸਾ ਪੁਰਾਣਾ ਬੰਦਾ। ਆਹ ਲਓ, ਫੋਟੋ ਵੀ ਖਿੱਚ ਲਈ ਆਪਾਂ ਇੱਕ। ਵਿੱਚ ਹੀ ਲੋਕ ਤੁਰੇ ਫਿਰਦੇ ਦੇਖ ਲਓ ਸੜਕ ਤੇ, ਵਿੱਚ ਹੀ ਟ੍ਰੇਨਾਂ ਚਲੀ ਜਾਂਦੀਆਂ ਆ। ਕਮਾਲ ਹੀ ਕੀਤੀ ਪਈ ਆ, ਕਿੱਡੇ ਕਿੱਡੇ ਆਹ ਸ਼ੋਰੂਮ ਨੇ। ਆਹ ਦੇਖੋ ਝੰਡਾ ਇਹਨਾਂ ਦਾ ਲਾਇਆ ਹੋਇਆ ਆਪਦਾ, ਹੈ ਨਾ ਘੈਂਟ। ਹਾਂ, ਇੱਕ ਆਹ ਆਉਂਦੀ ਹੈ, ਲੋਕ ਬਾਹਲਾ ਜਾਂਦੇ ਆ ਇਹਦੇ ਟ੍ਰੇਨਾਂ 'ਤੇ। ਇੱਕ ਉਹ ਆਉਂਦੀ ਹੈ, ਇੱਕ ਆਹ ਸੀ। ਇਹ ਜਾਣਗੀਆਂ ਕਿੱਥੋਂ? ਆਹ ਤਾਂ ਸੇਮ ਟਰੈਕ 'ਤੇ ਨਹੀਂ ਆਉਂਦੀ ਲੱਗਦੀ। ਅੱਛਾ, ਉਹ ਵੀ ਉੱਧਰ ਨੂੰ ਜਾਂਦੀ ਹੈ। ਆਹ ਦੋਨੇ ਇਕੱਠੀਆਂ ਹੀ ਜਾਂਦੀਆਂ ਨੇ, ਅੱਡ ਅੱਡ ਹੋ ਜਾਣਗੀਆਂ ਉੱਧਰੋਂ ਕਿੱਧਰੋਂ ਕਰਕੇ। ਬਸ ਮੈਨੂੰ ਲੱਗਿਆ ਵਿੱਚ ਮਾਰਨਗੇ। ਲੋਕ ਬਹੁਤ ਹੋ ਗਏ ਵੈਸੇ, ਭੀੜ ਭੜੱਕਾ ਵਧਣ ਲੱਗ ਗਿਆ ਬਹੁਤ ਜ਼ਿਆਦਾ। ਭਰੀਆਂ ਹੀ ਜਾਂਦੀਆਂ ਨੇ ਟ੍ਰੇਨਾਂ ਜੀਆਂ। ਐਨਕਾਂ ਦੀ ਦੁਕਾਨ ਆ ਗਈ। ਇੱਥੋਂ ਕਿੱਧਰ ਨੂੰ ਜਾਣਾ? ਉਹ ਚੌਂਕ ਜਾ ਗਿਆ ਇੱਕ ਚੌਂਕ ਜੇ ਤੋਂ ਲੈਫਟ ਮੁੜਨਾ। ਠੀਕ ਆ, ਇਹ ਵੀ ਦੇਖ ਲਈਏ ਕੀ ਹੈ ਇਹ। ਸਾਹਮਣੇ ਹੈ ਨਾ ਜਿਹੜਾ ਇਹ ਰੇਲਵੇ ਸਟੇਸ਼ਨ ਹੈ ਇਹਨਾਂ ਦਾ, ਤਾਂ main ਆ ਮੈਨੂੰ ਲੱਗਦਾ ਸ਼ਾਇਦ SBB ਚਲੋ ਮੈਨੂੰ ਲੱਗਦਾ। ਆਹ ਥੱਲੇ ਤਾਂ train ਹੀ ਹੁੰਦੀ ਹੈ, ਤਾਂ ਪਤਾ ਹੀ ਹੈ ਆਪਾਂ ਨੂੰ, ਲੰਘੀਆਂ ਟ੍ਰੇਨਾਂ ਹੁੰਦੀਆਂ ਨੇ। ਆਹ ਬੁੱਤ ਬਣਿਆ ਹੋਇਆ ਜੀ, ਆਹ ਇਹਦਾ ਭੱਦਰ ਪੁੱਤ ਦਾ। ਲਓ ਵੀ, ਆਹ ਰੇਲਵੇ ਸਟੇਸ਼ਨ ਆ ਇਹਨਾਂ ਦਾ, ਗਾਹੀ ਪੈਂਦਾ ਇੱਥੇ ਲੋਕਾਂ ਦਾ। ਤੇ ਬੀੜੀਆਂ ਬੂੜੀਆਂ ਬਾਹਲੀਆਂ ਪੀਂਦੇ ਨੇ ਇੱਥੇ, ਬੰਦੇ ਵੀ ਬੁੜੀਆਂ ਵੀ ਬਹੁਤ ਜ਼ਿਆਦਾ ਪੀਂਦੇ ਨੇ। ਆਹ ਟ੍ਰੇਨਾਂ ਹੀ ਟ੍ਰੇਨਾਂ ਖੜ੍ਹੀਆਂ ਨੇ, ਆਹ ਦੇਖੋ ਟ੍ਰੇਨਾਂ ਹੀ ਟ੍ਰੇਨਾਂ ਖੜ੍ਹੀਆਂ ਨੇ। ਹੱਬ ਲੱਗਦੀ ਹੈ ਤਾਂ ਪੂਰੀ। ਆਪਾਂ ਇੱਧਰ ਨੂੰ ਜਾਣਾ। ਆਹ ਕੀ ਸਾਈਕਲ ਟੁੱਟ ਗਿਆ। ਲੈ, ਆਹ ਦੇਖ ਲਓ ਸਾਹਮਣੇ ਕੰਮ। ਇਹ ਕੀ ਦਿਖਾਉਣਾ ਚਾਹੁੰਦੇ ਆ, ਇੰਨਾ ਨਹੀਂ ਪਤਾ। ਹੁਣ ਘੜੀਆਂ ਦੀ ਐਡ ਵੀ ਹੈ। ਆਪਾਂ ਇੱਧਰ ਕਿੱਧਰ ਆ ਗਏ? ਰੇਲਵੇ ਸਟੇਸ਼ਨ 'ਤੇ ਕਿੱਧਰ ਫਸ ਗਏ? ਇਹਦੇ ਕੋਲ ਹੀ ਆ ਸ਼ਾਇਦ ਜਿੱਥੇ ਆਪਾਂ ਜਾਣਾ। ਤੇ ਕੰਮ ਬੜਾ ਜ਼ਿਆਦਾ ਭਖਿਆ ਪਿਆ। ਉਹ ਦੇਖੋ ਆਪਣੇ ਮਗਰ ਹੁਣ ਆਪਾਂ ਜਾਣਾ ਉੱਧਰ। ਕੰਮ ਤਾਂ ਵਧਿਆ ਪਿਆ ਕਹਿੰਦੇ। ਇੱਧਰ ਨੂੰ ਚੱਲਦੇ ਹਾਂ। ਆਹ ਕੱਲ੍ਹ ਬਿਲਡਿੰਗ ਜੀ ਕੋਲ ਦੀ ਲੰਘੇ ਜਦੋਂ ਕਰਨ ਆਪਣੇ ਨਾਲ ਸੀ, ਜੰਮੂ ਕਸ਼ਮੀਰ ਵਾਲਾ। ਇੱਥੋਂ ਦੀ ਉਹਨੂੰ train ਚੜ੍ਹਿਆ ਸੀ ਉਹ ਇੱਥੋਂ ਦੀ। ਅੱਜ ਤਾਂ ਸਕਾਟਲੈਂਡ ਚਲਿਆ ਗਿਆ। ਆਪਾਂ ਚੱਲਦੇ ਹਾਂ ਅੱਗੇ ਟੂਰ ਵੱਲ।
ਇਹ train ਪੈਰਿਸ ਤੋਂ ਆਈ ਹੈ ਤੇ ਪੈਰਿਸ ਨੂੰ ਹੀ ਇੱਥੇ ਜਾਣੀ ਹੈ।
Interregio 75 nach Zürich Flughafen,
ਬੀੜੀਆਂ ਦਾ ਧੂੰਆਂ ਚੜ੍ਹਦਾ ਪਤੰਦਰਾਂ ਨੂੰ।
Abfahrt 9:35 Uhr, Gleis 12. Interregio 75 nach Thalwil, Zug Luzern. Abfahrt 9:35 Uhr, Gleis 9. Intercity 3 nach
ਬਾਹਰ ਕਿੱਥੋਂ ਨਿਕਲਣਾ?
Abfahrt 9:38 Uhr.
ਬਾਹਲੇ ਲੋਕ ਉਤਰਿਆ ਵੀ ਆ ਗੱਡੀ ਵਿੱਚ। ਇੱਧਰ ਨੂੰ ਜਾਣਾ ਆਪਾਂ, ਇੱਥੋਂ ਦੀ। ਲੈ, ਆ ਗਏ ਓਏ। ਮੈਂ ਤਾਂ ਤਕੜੇ ਆਪਾਂ। ਰੈਸਟੋਰੈਂਟ 'ਚ ਕੁਰਸੀਆਂ ਬਾਹਰ ਜ਼ਰੂਰ ਲੱਗੀਆਂ ਹੋਣਗੀਆਂ, ਕਿਉਂਕਿ ਇਹ ਲੋਕ ਬਾਹਰ ਬਹਿ ਕੇ ਖਾਣਾ ਪਸੰਦ ਕਰਦੇ ਆ। ਉਹ ਸਾਈਕਲ ਦੇਖੋ ਕਿੰਨੇ ਆ, ਪਾਰਕਿੰਗ ਆ ਸਾਈਕਲਾਂ ਦੀ। ਰੇਲਵੇ 'ਤੇ ਚੜ੍ਹ ਜਾਂਦੇ ਇੱਥੋਂ, ਜਿਹਨੇ ਦੂਰ ਨੇੜੇ ਜਾਣਾ ਹੁੰਦਾ।
ਇਹ ਆਪਣੀਆਂ ਕੁਛ ਫੋਟੋਆਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਹੀ ਆਪਾਂ ਖਿੱਚੀਆਂ ਸੀਗੀਆਂ, ਤੇ ਬਾਕੀ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊ। ਦੇਖਦੇ ਰਹੋ, ਆਪਾਂ ਮਿਲਦੇ ਹਾਂ ਇੱਕ ਨਵੇਂ ਦੇਸ਼ ਵਿੱਚ, ਨਾਲੇ ਇੱਕ ਯੂਰਪ ਦੇ ਇਹਦੇ Switzerland ਦੇ ਨਵੇਂ ਪਿੰਡ ਵਿੱਚ। ਤੇ ਅਗਲੀ ਵੀਡੀਓ ਦੇਖਦੇ ਰਹੋ, ਮਿਲਦੇ ਹਾਂ, ਧੰਨਵਾਦ, ਸ਼ੁਕਰੀਆ।